ਕਟਾਲਾ ਦੇ ਗੁਰੂ ਨਾਨਕ ਨਗਰ ਪੁੱਲਰ ਰੋਡ ਤੇ ਬੀਤੀ ਦੇਰਾ ਨੌਜਵਾਨ ਦਾ ਹੋਇਆ ਕਤਲ ਨੌਜਵਾਨ ਹਸ਼ਨਦੀਪ ਸਿੰਘ ਦੀ ਜਿਸ ਦੀ ਉਮਰ 22 ਸਾਲ ਹੈ ਪਰਿਵਾਰਿਕ ਦਾ ਦੋਸ਼ ਹੈ ਕਿ ਨਸ਼ਾ ਕਰਨ ਵਾਲੇ ਲੋਕਾਂ ਨੇ ਤੇਜ਼ ਤਾ ਹਥਿਆਰ ਨਾਲ ਕੀਤਾ ਕਤਲ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਘਰ ਦੇ ਅੱਗੇ ਰੋਜ਼ਾਨਾ ਕੁਝ ਲੋਕ ਨਸ਼ਾ ਕਰਨ ਆਉਂਦੇ ਸੀ ਮੇਰੇ ਬੇਟੇ ਨੇ ਉਹਨਾਂ ਨੂੰ ਰੋਕਿਆ ਸੀ ਇੱਕ ਦਿਨ ਪਹਿਲਾਂ ਵੀ ਮੇਰੇ ਬੇਟੇ ਪਿੱਛੇ ਇਹ ਲੋਕ ਦਾਤਰ ਲੈ ਕੇ ਆਏ ਉਸ ਦਿਨ ਬਚ ਗਿਆ ਕੱਲ ਵੀ ਮੇਰੇ بیٹے ਕੁੱਤੇ ਨੂੰ ਰੋਟੀ ਪੋਣ ਗਿਆ ਉੱਥੇ ਹੀ ਕੁਝ ਹਥਿਆਰਬੰਦ ਲੋਕਾਂ ਨੇ ਮੇਰੇ بیٹے ਤੇ ਹਮਲਾ ਕਰ ਦਿੱਤਾ ਮੇਰੇ ਵੀ ਸੱਟਾਂ ਲੱਗੀਆਂ ਮੇਰੇ بیٹے ਦੀ ਮੌਤ ਹੋ ਗਈ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਗੁਰਦੀਪ ਜੀ ਜਿਹੜਾ ਜਿਹੜੀ ਮਰਤੀ ਹੋਈ ਸ਼ੌਟਾ ਜੀ ਲੱਗਦਾ ਹੈ ਕਿ ਮੇਰਾ ਬੇਟਾ ਜੀ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਬੰਦੇ ਉਹਨਾਂ ਨੇ ਕੁਝ ਮਾੜਾ ਚੰਗਾ ਆਖਿਆ ਤੇ ਨਾਮ ਬਹਿ ਕਰੋ ਇਸੇ ਗੱਲ ਦੇ ਚੱਕਰ ਤੇ ਪਰਸੋਂ ਦੀ ਗੱਲ ਹੈ ਰஞ்சிਸ਼ ਸਿੰਘ ਇਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਦਿਨ ਲੰਘ ਗਿਆ ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਹ ਦਿਨ ਇਹਦੇ ਮਗਰ ਦੱਤਰ ਲਾਏ ਪਿਆ ਪਰਸੋਂ ਉਹ ਫਿਰ ਕੱਲ ਆ ਗਿਆ ਉਹ ਨਜ਼ਰ ਨੂੰ ਅਹੀਂ ਅਖਾੜਾ ਬੇਟਾ ਫੇਰ ਗਿਆ ਸੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹ ਨਜ਼ਰ ਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ ਵੇਂਦੇ ਵੇਂਦੇ 35 40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨੇ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਥੇ ਉਹਨ ਸਪੋਰਟਰੀ ਦੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਾਂ ਨੂੰ ਕੋਈ ਨਾ ਆਪਣੇ ਬਿਆਨ ਪੂਨ ਲੈ ਕੇ ਚੱਲ ਕੇ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੱਡ ਹੰਪੇ ਹੋਸ਼ ਆ ਕਿਹੜੇ ਵੱਡੇ ਕੀ ਆ ਲਾ ਗਈ ਉਹਨਾਂ ਨੂੰ ਰਜਿੰਦਰ ਸਿੰਘ ਨੰਦਾਜੀ ਮੇਰਾ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰਾ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਆਪ ਕੋਤ ਮੰਦੀ ਸਰਕਾਰ ਆਈ ਆ ਅੰਨ੍ਹਾ ਸ਼ੇ ਬਹੁਤ ਹੀ ਜ਼ਿਆਦਾ ਵਧ ਗਿਨੇ ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਪੇ ਇੱਥੇ ਨਸ਼ਾਨੀ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇਸੇ ਰੰਜਿਚ ਚਾਹ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਜੀ ਇਹ ਰਾਤ ਦਾ तकरीबन ਕੋ 7:30 ਵਜੇ ਦੀ ਗੱਲ ਜਿਹੜਾ ਤੁਹਾਡਾ ਨਾਮ ਕੀ ਹੈ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਡਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਦਾ ਫਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਹਾਂਜੀ ਹਾਂਜੀ ਹਾਂ ਮੈਰਟਸ ਕਿੰਨੇ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ ਜਿਹਨ ਝਗੜਾ ਵਗੈਰੇ ਕਿਸੇ ਨੇ ਜਿਹੜਾ ਕਰ ਇਹ ਸਾਰੇ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਮੈਰਿਕਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕਿ ਕਿਸਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪਲਾਟ ਚ ਬਣੋਤੇ ਹੋਏ ਉੱਤੇ ਮੌਕੇ ਤੇ ਕਹਿੰਦੇ ਜਸ਼ਨਦੀਪ ਸਿੰਘ ਜੀ ਆਹ ਆਪਣਾ ਫਾਟਕਾ ਕਾ ਕੱਦ ਗਿਆ ਮੈਂ ਫਾਟਕਾ ਮੁੰਡਾ ਚੰਡੀਗੜ੍ਹ ਫੋਟਰ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਰ ਇਹਨਾਂ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗਰਦੀਪ ਸਿੰਘ ਜੀ ਨਾਲ ਉਥੇ ਰਾਤ ਕੁੱਤੇ ਨੂੰ ਰੋਟੀ ਉਹਦੇ ਦੇਣ ਗਏ ਸੀ ਉਥੇ ਕੋਈ ਰੇਲਵੇ ਟ੍ਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਹਾ ਹੁੰਦਾ ਸੀ ਕਿ ਇੱਥੇ ਨਾ ਆ ਬਿਆ ਕਰੋ ਉਹਨਾਂ ਦੀ ਬਹਿਸ ਹੋਈ ਐ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਐ ਤੇ ਮੁੰਡਾ ਦੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਇਹ ਆ ਕਾਰਨ ਮਤਲਬ ਇਹ ਜਿਹੜੇ ਫਾਦਰਵਾਜਾ ਹੋਣ ਰਿਸ਼ਤੇਦਾਰ ਕਹ ਰਹੇ ਕਿ ਨਸ਼ਾ ਕਰਦੇ ਸੂਤ ਬੈਠੇ ਇਹਦਾਂ ਨੂੰ ਕਰ ਸਮਰੇ ਅਰੇ ਤਫਤੀਸ਼ ਕਰ ਰਹੇ ਨਹੀਂ ਨਸ਼ੇ ਵਾਲੀ ਗੱਲੇ ਸਾਹਮਣੇ ਆਈ ਉਹ ਕਹਿੰਦੇ ਆ ਪਰ ਉਹ ਤਫਤੀਸ਼ ਕਰਾਂਗੇ ਜਿਹਨੂੰ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਦਰਜ ਕਰਦੇ ਹਾਂ ਹਾਂ ਫੀਰ ਦਰਜ ਕਰਤੀ ਹੈ ਤਫਤੀਸ਼ ਹੁੰਦੀ ਹੈ